ਜੈ ਹਿੰਦ ਜੀ। ਹੋਰ ਸੁਣਾਓ, ਸਭ ਠੀਕ ਠਾਕ?
ਹਾਂਜੀ, ਵਧੀਆ।
ਅੱਛਾ, ਇੱਕ ਮਾਛੀਵਾੜਾ ਰੋਡ ਤੇ ਗੁਰਦੁਆਰੇ ਦੇ ਵਿੱਚ ਕੈਂਪ ਲੱਗਿਆ ਸੀ, ਸਰਕਾਰ ਆਪ ਕੇ ਦਰਬਾਰ।
ਹਾਂਜੀ।
ਤੁਸੀਂ ਵੀ ਉੱਥੇ ਦੀ ਆਪਣੀ ਗੱਲਬਾਤ ਹੋਈ ਸੀਗੀ, ਉੱਥੇ ਮੈਂ ਕੰਪਲੇਂਟ ਕੀਤੀ ਸੀਗੀ ਇੱਕ। ਉੱਥੇ ਦਾ ਰੌਲਾ ਬੜਾ ਤਗੜਾ ਸੀਗਾ, ਇਕੱਠ ਵੀ ਬਹੁਤ ਤਗੜਾ ਸੀਗਾ ਵੀ ਚੁਟਕੀਆਂ ਦੇ ਵਿੱਚ ਹੱਲ। ਪਰ ਮੈਂ 3 ਸਾਲ ਪੁਰਾਣੀ ਸਮੱਸਿਆ ਉੱਥੇ ਵੀ ਰੱਖੀ ਸੀ, ਕੋਈ ਹੱਲ ਹੋਇਆ ਨਹੀਂ। ਤੁਸੀਂ ਇਹ ਤੇ ਕੀ ਕਹਿਣਾ ਚਾਹੋਗੇ?
ਕਿਹੜੀ ਸਮੱਸਿਆ ਸੀ ਉਹ?
ਉਹ ਨਾਲੀ ਟੁੱਟੀ ਹੋਈ ਦਾ ਪਾਣੀ ਨਿਊਆਂ 'ਚ ਪੈਂਦਾ ਤੇ ਮੁਹੱਲੇ ਦੇ ਮੂਹਰੇ ਕੂੜਾ ਕਰਕਟ ਸੁੱਖਾ ਹੋ ਗਿਆ ਹੋਇਆ। ਇੱਕ ਦਿਨ ਮੈਂ ਸਫਾਈ ਕਰਾਈ ਆ, ਵੀਡੀਓ ਬਣਾ ਕੇ ਭੇਜੀ ਆ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ ਵੀ ਸਰਕਾਰ ਨਾਲ ਅਫਸਰਾਂ ਨੇ ਕਲੋਲ ਕਰਤੀ ਜਾਂ ਸਰਕਾਰ ਨੇ ਲੋਕਾਂ ਨਾਲ ਕਲੋਲ ਕੀਤੀ ਆ?
ਅਸੀਂ ਨਾਲੀ ਠੀਕ ਕਰਵਾਈ ਹੈ, ਸਫਾਈ ਅਸੀਂ ਰੈਗੂਲਰ ਕਰਵਾਉਂਦੇ ਰਹਿੰਦੇ ਹਾਂ।
ਉੱਥੇ ਸੁੱਖਾ ਹਜੇ ਵੀ ਉੱਗਿਆ ਹੋਇਆ ਜੀ, ਮੈਂ ਵੀਡੀਓ
ਉਹ ਤਾਂ ਦੁਬਾਰਾ ਉੱਗ ਜਾਂਦਾ, ਹੁਣ ਜੇ ਦੁਬਾਰਾ ਹੈਗਾ ਤਾਂ ਦੁਬਾਰਾ ਕਟਵਾ ਦਾਂਗੇ।
ਨਹੀਂ, ਮੇਰਾ ਖਿਆਲ ਮੈਂ ਇੱਕ ਹਫ਼ਤੇ ਤੋਂ ਕਹਿ ਰਿਹਾ ਜੀ।
ਨਹੀਂ, ਕੋਈ ਨਹੀਂ, ਦੁਬਾਰਾ ਕਰਵਾ ਦਾਂਗੇ ਉਹ।
ਜਿਹੜਾ ਨਾਲੀ ਭਰੀ ਪਈ ਹੈ ਕੂੜੇ ਨਾਲ, ਉਹ ਕੀ ਚੱਕਰ ਆ? ਮਤਲਬ ਉੱਥੇ ਇੱਕ ਪੈਸ਼ਨ ਹੈ ਆਪਣੇ ਦਫ਼ਤਰਾਂ ਦੀ, ਕਿਵੇਂ ਕੀ ਚੱਕਰ ਆ?
ਨਹੀਂ ਨਹੀਂ, ਰੂਟੀਨ ਸਾਡੇ ਸਫਾਈ ਹੁੰਦੀ ਹੈ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈ। ਜੇ ਹੈ ਤਾਂ ਪ੍ਰੋਬਲਮ ਆਪਾਂ ਦੂਰ ਕਰਾਂਗੇ ਉਹਨੂੰ।
ਈਓ ਸਾਹਿਬ, ਮੈਂ ਵੀਡੀਓ ਬਣਾ ਬਣਾ ਕੇ ਅਪਲੋਡ ਕਰ ਰਿਹਾ ਰੈਗੂਲਰ ਇੱਕ ਹਫ਼ਤੇ ਤੋਂ। ਤੁਸੀਂ ਕਹਿ ਰਹੇ ਹੋ ਵੀ ਸਾਡੇ ਸਫਾਈ ਕਰਮਚਾਰੀ ਸਫਾਈ ਕਰਦੇ, ਮੈਂ ਆਪਣਾ ਬੰਦਾ ਲਾ ਕੇ ਸਫਾਈ ਕਰਵਾਈ ਹੈ ਉੱਥੇ, ਉਹਦੀ ਵੀਡੀਓ ਵੀ ਅਪਲੋਡ ਕੀਤੀ ਹੈ ਮੈਂ।
ਸਾਡੇ ਬੰਦੇ ਵੀ ਜਾਂਦੇ ਨੇ, ਇੱਦਾਂ ਦੀ ਗੱਲ ਨਹੀਂ, ਐ ਨਹੀਂ ਹੈਗਾ। ਸਾਡੇ ਬੰਦੇ ਰੈਗੂਲਰਲੀ ਜਾ ਰਹੇ ਨੇ। ਜੇ ਸਮੱਸਿਆ ਹੈ ਕੋਈ, ਮੈਨੂੰ ਦੱਸੋ, ਮੈਂ ਉਹ ਠੀਕ ਕਰਵਾ ਦਾਂਗਾ।
ਸਮੱਸਿਆ ਦਾ ਹੱਲ ਤੁਸੀਂ ਕਰ ਨਹੀਂ ਰਹੇ ਜੀ।
ਕਰ ਦਾਂਗੇ।
ਸਮੱਸਿਆ ਬਹੁਤ ਵਾਰੀ ਦੱਸ ਚੁੱਕੇ ਹਾਂ।
ਨਹੀਂ ਨਹੀਂ, ਕਰਵਾ ਰਿਹਾ ਨਾ, ਪਹਿਲਾਂ ਨਾਲੀ ਵੀ ਠੀਕ ਕਰਵਾਈ ਹੈ।
ਤੇ ਇੱਕ ਹੋਰ ਮੈਂ ਕਹਿਣਾ ਚਾਹੂੰਗਾ, ਜਿਹੜੀ ਗਲੀ ਬਣੀ ਆ, ਖੈਰ ਮੁੱਦਾ ਇਹ ਉਸ ਚੀਜ਼ ਤੋਂ ਹਟ ਕੇ ਆ, ਜਿਹੜੀ ਲੌਕ ਟਾਇਲ ਲੱਗੀ ਆ, ਗਲੀ ਇੱਕ ਪਾਸੇ ਥੋੜ੍ਹੀ ਦਬ ਗਈ, ਉਹਦੀ ਕੀ ਕਾਰਨ ਹੋ ਸਕਦਾ ਦਬੀ ਦਾ?
ਉਹ ਚੈੱਕ ਕਰਵਾ ਲੈਂਦੇ ਹਾਂ, ਜੇਈ ਨੂੰ ਕਹਿ ਕੇ ਚੈੱਕ ਕਰਵਾ ਲੈਂਦੇ ਹਾਂ ਵੀ ਕਿਉਂ ਦਬੀ ਹੈ।
ਹਾਂ, ਇਹ ਮਤਲਬ ਕਿੰਨੇ ਦਿਨਾਂ 'ਚ ਹੀ ਹੋਊਗਾ? ਹੁਣ ਵੀ ਕੈਂਪ ਕੁੰਪ ਲਾ ਰਹੀ ਹੈ ਸਰਕਾਰ ਜਾਂ ਉਹ ਲੱਗ ਗਿਆ?
ਨਹੀਂ, ਕੈਂਪ ਖਤਮ ਹੋ ਗਏ, ਹੁਣ ਕੋਡ ਆਫ ਕੰਡਕਟ ਲੱਗਿਆ ਹੋਇਆ, ਇਸ ਟਾਈਮ ਕੈਂਪ ਨਹੀਂ ਲੱਗ ਰਹੇ।
ਜਾਣੀ ਤੁਸੀਂ ਵੀ ਉੱਥੇ ਹਾਜ਼ਰ ਸੀ, ਜਿਹੜੇ ਸਮੱਸਿਆਵਾਂ ਲੋਕਾਂ ਦੀ ਆਈਆਂ ਨੇ ਕੈਂਪ ਦੇ ਵਿੱਚ, ਕਿੰਨੇ ਪਰਸੈਂਟ ਹੱਲ ਹੋ ਗਈਆਂ?
ਤਕਰੀਬਨ ਨਹੀਂ, ਤਕਰੀਬਨ 100% ਹੱਲ ਹੋਈਆਂ ਨੇ, ਮੌਕੇ ਦੀ ਹੱਲ ਹੋਈਆਂ ਨੇ।
ਕਲੋਲ ਹੋਈ ਹੈ? ਈਓ ਸਾਹਿਬ, ਮੈਂ ਤੁਹਾਡੇ ਸਾਹਮਣੇ ਬੈਠਾ, ਤੁਹਾਨੂੰ ਕਹਿ ਰਿਹਾ ਮੇਰੀ ਸਮੱਸਿਆ ਹੱਲ ਨਹੀਂ ਹੋਈ।
ਨਹੀਂ, ਤੁਹਾਡਾ ਹੱਲ ਮੈਨੂੰ ਯਾਦ ਹੈ, ਮੈਂ ਤੁਹਾਡੇ ਰਿਪੇਅਰ ਕਰਵਾਈ ਹੈ, ਮੈਨੂੰ ਯਾਦ ਹੈ, ਹਲੇ ਵੀ ਯਾਦ ਹੈ, ਰਿਪੇਅਰ ਕਰਵਾਈ ਹੈ।
ਤੁਸੀਂ ਕਹਿੰਦੇ 100% ਹੱਲ ਹੋਈ ਹੈ।
ਜੇ ਫੇਰ ਪ੍ਰੋਬਲਮ, ਅਸੀਂ ਫੇਰ ਬੈਠੇ ਹਾਂ, ਫੇਰ ਹਾਜ਼ਰ ਹਾਂ ਤੁਹਾਡੇ ਲਈ।
ਪ੍ਰੋਬਲਮ ਫੇਰ ਨਹੀਂ ਆਈ, ਪ੍ਰੋਬਲਮ ਹੱਲ ਹੀ ਨਹੀਂ ਹੋਈ।
ਨਹੀਂ ਨਹੀਂ ਨਹੀਂ, ਹੋਈ ਹੈ, ਹੋਈ ਹੈ।
ਚਲੋ, ਲਓ ਜੀ, ਇੱਕ ਛੋਟੀ ਜਿਹੀ ਬਹਿਸ ਮੇਰੀ ਔਰ ਈਓ ਸਾਹਿਬ ਦੀ ਹੋਈ ਆ ਵੀ ਕੈਂਪ ਦੇ ਵਿੱਚ ਮਸਲਾ ਕਹਿੰਦੇ ਚੁਟਕੇ ਹੱਲ, ਪਰ ਮਸਲਾ ਹੱਲ ਨਹੀਂ ਹੋਇਆ। ਇਹ ਕਹਿੰਦੇ ਮਸਲਾ ਹੱਲ ਹੋ ਗਿਆ, ਮੈਂ ਕਹਿੰਦਾ ਹੋਇਆ ਨਹੀਂ। ਚਲੋ, ਅੱਗੇ ਫੇਰ ਆਪਾਂ ਵੀਡੀਓ ਅਪਲੋਡ ਕਰਾਂਗੇ ਵੀ ਕੀ ਕੀ ਬਣਦਾ। ਈਓ ਸਾਹਿਬ, ਸ਼ੁਕਰੀਆ ਜੀ।
Thank you.